Damdami Taksal ਦੇ ਮੁਖੀ ਯਾਨੀ ਬਾਬਾ ਦੀਪ Singh, ਸ਼ਹੀਦ ਬਾਬਾ ਦੀਪ Singh, ਜਿਹੜੇ ਟਕਸਾਲ ਦੇ ਪਹਿਲੇ ਮੁਖੀ ਹੋਏ ਆ, ਜਿਨ੍ਹਾਂ ਨੇ ਕਹਿੰਦੇ ਟਕਸਾਲ ਥਾਪੀ ਆ, ਉਹਨਾਂ ਦੀ ਥਾਂ ਦੇ ਉੱਤੇ ਸੋਲ੍ਹਵੀਂ ਥਾਂ ਤੇ ਬੈਠੇ ਹਰਨਾਮ Singh ਧੁੰਮਾ, ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਆ ਵੀ ਟਕਸਾਲ ਦਾ ਮੁਖੀ ਆਪ ਗ੍ਰਹਿਸਥੀ ਨਹੀਂ ਹੁੰਦਾ। ਜੇ ਉਹ ਸੰਤ ਭਿੰਡਰਾਂ ਵਾਲਿਆਂ ਬਾਰੇ ਬਹੁਤ ਸਵਾਲ ਹੁੰਦੇ ਸੀ ਤਾਂ ਤਾਂ ਫਿਰ ਉਹ ਕਿਹਾ ਜਾਂਦਾ ਸੀ, ਇਹ ਕਹਾਣੀ Guru Gobind Singh ਨਾਲ ਵੀ ਜੋੜੀ ਜਾਂਦੀ ਕਿ ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ, ਔਰਤ ਨਾਲ ਸਰੀਰਕ ਸੰਬੰਧ ਨਹੀਂ ਉਹਨਾਂ ਦੇ ਹੋਏ। ਤੇ ਮਾਤਾ ਸਾਹਿਬ ਕੌਰ ਦੇ ਬਾਰੇ ਜਦੋਂ ਇਹ ਸਾਖੀ ਸੁਣਾਈ ਜਾਂਦੀ ਆ ਵੀ ਉਹਨਾਂ ਦੇ ਪਿਤਾ Guru Gobind Singh ਦੇ ਕੋਲ ਗਏ ਬੱਚੀ ਨੂੰ ਲੈ ਕੇ, ਉਹਨੇ ਦੱਸਿਆ ਵੀ ਮੇਰੀ ਬੱਚੀ ਤੁਹਾਨੂੰ ਪਤੀ ਮੰਨ ਚੁੱਕੀ ਆ, ਤੇ ਕਹਿੰਦੇ Guru Gobind Singh ਨੇ ਕਿਹਾ ਸੀ ਵੀ ਅਸੀਂ ਤਾਂ ਗ੍ਰਹਿਸਤ ਦਾ ਤਿਆਗ ਕਰ ਚੁੱਕੇ ਹਾਂ। ਸਾਖੀ ਗੁਰੂ ਗ੍ਰੰਥ ਸਾਹਿਬ, ਦਸਾਂ ਪਾਤਸ਼ਾਹੀਆਂ, ਖਾਸ ਕਰਕੇ Guru Gobind Singh ਜੀ ਦੇ ਕਿਰਦਾਰ ਦੇ ਨਾਲ ਨਿਆਂ ਨਹੀਂ ਕਰਦੀ। ਅਸੀਂ ਵੀ ਦੇਖੀਏ, ਜੇ ਕੋਈ ਕਿਸੇ ਵਿਆਹੇ ਬੰਦੇ ਨੂੰ, ਕਿਸੇ ਬੰਦੇ ਨੂੰ, ਕਿਸੇ ਵਿਆਹੀ ਹੋਈ ਔਰਤ ਨੂੰ ਕੋਈ ਬੰਦਾ ਅਪਰੋਚ ਕਰੇ ਜਾਂ ਕਿਸੇ ਬੰਦੇ ਨੂੰ ਕੋਈ ਔਰਤ ਅਪਰੋਚ ਕਰੇ, ਆਪਣੀ ਇੰਟੈਂਸ਼ਨ ਦੱਸੇ, ਉਹਨੂੰ ਪ੍ਰਪੋਜ਼ ਕਰੇ, ਫਲਰਟ ਕਰੇ, ਉਹਦੇ ਨਾਲ ਗੱਲਬਾਤ ਕਰੇ, ਉਹਨੂੰ ਕਹੇ ਵੀ ਮੈਂ ਤੇਰਾ ਬਣਨਾ ਚਾਹੁੰਦੀ, ਤੇਰੇ ਨਾਲ ਰਹਿਣਾ ਚਾਹੁੰਦੀ ਹਾਂ, ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਤੇ ਨੈਤਿਕਤਾ ਦੇ ਤੌਰ ਤੇ, ਐਥਿਕਸ ਦੇ ਤੌਰ ਤੇ ਨਿਯਤੀ ਇਹ ਕਹਿੰਦੀ ਆ ਵੀ ਉਹ ਬੰਦਾ ਉਹਨੂੰ ਇਹ ਦੱਸੇ ਵੀ ਮੈਂ ਵਿਆਹਿਆ ਹੋਇਆ। ਕੋਈ ਮੁੰਡਾ ਕਿਸੇ ਕੁੜੀ ਨੂੰ ਅਪਰੋਚ ਕਰਦਾ, ਆਪਣੀ ਇੰਟੈਂਸ਼ਨ ਦੱਸਦਾ, ਉਹ ਕਹੇ, ਆਪਣੀ ਰਿੰਗ ਦਿਖਾ ਕੇ ਕਹੇ ਮੇਰੀ ਇੰਗੇਜਮੈਂਟ ਹੋਈ ਹੋਈ ਹੈ, ਮੈਂ ਮੰਗੀ ਜਾ ਚੁੱਕੀ, ਮੈਂ ਇੰਗੇਜਡ ਹਾਂ। ਸ਼ੁਕਰਾਨਾ ਕਰਨਾ ਚੰਗਾ ਲੱਗਾ ਉਹਨੂੰ, ਉਹ ਧੰਨਵਾਦ ਕਰ ਦੇਵੇ ਉਹਦਾ ਵੀ ਮੈਨੂੰ ਬਹੁਤ ਵਧੀਆ ਲੱਗਾ, ਮੇਰੀ ਇੰਗੇਜਮੈਂਟ ਨਾ ਹੋਈ ਹੁੰਦੀ ਤੇ ਤੇਰੇ 'ਚ ਕਮੀ ਕੋਈ ਨਹੀਂ, ਬਹੁਤ ਵਧੀਆ ਬੰਦਾ ਤੂੰ।
ਪਰ ਸੌਰੀ, ਤਮੀਜ਼ ਦੇ ਨਾਲ ਦੇ ਦੇਵੇ ਜਵਾਬ। ਹੁਣ ਜੇ ਉਹ ਵਿਆਹੀ ਹੋਵੇ ਔਰਤ, ਫਿਰ ਉਹ ਇੱਕ ਫਿਰ ਸਿੱਧਾ ਜਵਾਬ ਉਹਦੇ ਕੋਲ, ਮੈਂ ਵਿਆਹੀ ਜਾ ਚੁੱਕੀ ਹਾਂ, ਮੇਰਾ ਘਰ ਵਾਲਾ ਹੈ, ਮੇਰੇ ਬੱਚੇ ਆ। ਹੁਣ ਇਸ ਹਿਸਾਬ ਨਾਲ ਜੇ ਸਾਖੀਕਾਰ ਨੇ ਸੱਚ ਬੋਲਣਾ ਹੁੰਦਾ, ਜੇ ਸਾਖੀ ਸੱਚਮੁੱਚ ਕੋਈ ਇੱਦਾਂ ਦੀ ਹੁੰਦੀ, ਤੇ ਉਹਨੂੰ Guru Gobind Singh ਦਾ ਜਵਾਬ ਇਹ ਦੇਣਾ ਸੀ ਕਿ ਤੈਨੂੰ ਪਤਾ ਨਹੀਂ ਇੱਡੀ ਦੂਰੋਂ ਆਏ ਆ, ਸਾਰੀ ਔਰੰਗਜ਼ੇਬ ਨਾਲ ਟੱਕਰ ਹੋ ਚੁੱਕੀ ਆ ਸਾਡੀ, ਮੇਰੇ ਤਾਂ ਚਾਰ ਬੱਚੇ ਆ। ਇੱਦਾਂ ਕਹਿ ਕੇ ਕੋਈ ਕੋਈ ਬਾਪ ਆਪਣੀ ਕੁੜੀ ਨੂੰ ਕਿਸੇ ਵਿਆਹੇ ਬੰਦੇ ਕੋਲ ਇੱਦਾਂ ਕਿੱਦਾਂ ਅੱਜ ਦੇ ਅੱਜ ਦੇ ਸਮੇਂ 'ਚ ਵੀ ਕਿੱਦਾਂ ਲਿਜਾ ਸਕਦਾ ਇਹ ਕਹਿ ਕੇ? ਹੁਣ ਭਾਈ ਗੁਰਦਾਸ ਜੀ ਦੀਆਂ ਵਾਰਾਂ ਅਸੀਂ ਕੂ ਕੂ ਕੇ ਕਹਿੰਦੇ ਪਏ, ਇੱਕ ਅਨਾਰੀ ਜਤੀ ਹੋਏ। Guru Gobind Singh ਦੇ ਕੋਲ ਕਿਸੇ ਦੀ ਹਿੰਮਤ ਕਿੱਦਾਂ ਹੋ ਗਈ ਇਹ ਕਹਿਣੇ ਦੀ? ਚਾਹੁੰਦੇ ਤਾਂ ਬਹੁਤ ਹੁੰਦੇ ਆ, ਤੇ ਉਹ ਉਹ ਅੱਗਿਓਂ ਜਵਾਬ ਕੀ ਦਿੰਦੇ ਆ? ਉਹ ਇਹ ਨਹੀਂ ਕਹਿੰਦੇ, ਸਾਖੀ ਕਹਿੰਦੀ ਆ ਵੀ Guru Gobind Singh ਨੇ ਇਹ ਨਹੀਂ ਕਿਹਾ ਵੀ ਇਹ ਮੇਰੀ ਪਤਨੀ ਆ, ਆ ਜੀਤ ਕੌਰ ਨੂੰ ਆਵਾਜ਼ ਮਾਰ, ਆਪਣੀ ਪਤਨੀ ਨੂੰ ਆਵਾਜ਼ ਮਾਰਦੇ ਪਿਆ ਆ ਦੇਖੋ ਮਿਲਣ ਆਇਆ ਕੋਈ। ਉਹ ਪੁੱਛਦੀ ਉਹਨਾਂ ਨੂੰ, ਪਤਨੀ ਪੁੱਛਦੀ, ਪਤਨੀ ਕੋਲ ਹੱਕ ਆ, ਕਿਸੇ ਪਤਨੀ ਕੋਲੋਂ ਕੋਈ ਉਹਦੇ ਪਤੀ ਵਾਲਾ ਹੱਕ, ਉਹਦੇ ਵਾਲਾ ਹੱਕ ਜਿਹੜਾ ਪਤੀ ਦੇ ਉੱਤੇ ਉਹ ਖੋਹਣਾ ਚਾਹੁੰਦਾ, ਲੈਣਾ ਚਾਹੁੰਦਾ, ਵੰਡਣਾ ਚਾਹੁੰਦਾ, ਸ਼ੇਅਰ ਕਰਨਾ ਚਾਹੁੰਦਾ। ਉਹ ਆਵਾਜ਼ ਮਾਰਦੇ, ਉਹ ਕਹਿੰਦੇ ਪਿਆ, ਜਵਾਬ ਇਹ ਚਾਹੀਦਾ ਸੀ ਵੀ ਮੈਂ ਮੇਰੇ ਤਾਂ ਚਾਰ ਬੱਚੇ ਆ, ਇਹ ਡਿਸਕਸ਼ਨ ਵੀ ਕਿੱਦਾਂ ਹੋ ਸਕਦੀ ਹੈ? ਕਿਸੇ ਵਿਕੀ ਹੋਈ ਕਾਰ ਨੂੰ, ਕਿਸੇ ਵਿਕੇ ਹੋਏ ਘਰ ਨੂੰ ਏਜੰਟਾਂ ਨੇ ਬੋਰਡ ਲਾਏ ਹੁੰਦੇ ਵੱਡੇ ਵੱਡੇ ਬਾਹਰ, ਜਦੋਂ ਵਿਕ ਜਾਂਦਾ ਉੱਥੇ ਸੋਲਡ ਦਾ ਬੋਰਡ ਲੱਗ ਜਾਂਦਾ। ਉਹ ਤੋਂ ਬਾਅਦ ਕੋਈ ਏਜੰਟ ਨੂੰ ਫੋਨ ਕਰੇ ਵੀ ਮੈਂ ਦੇਖਣਾ ਚਾਹੁੰਦਾ ਘਰ, ਮੈਨੂੰ ਸੋਹਣਾ ਬਹੁਤ ਲੱਗਾ ਘਰ, ਮੈਨੂੰ ਕੀਮਤ ਬੜੀ ਵਧੀਆ ਲੱਗੀ ਹੈ, ਮੈਂ ਕੈਸ਼ ਲੈਣਾ ਚਾਹੁੰਦਾ, ਕੋਈ ਕੰਡੀਸ਼ਨ ਨਹੀਂ ਹੈਗੀ, ਹੁਣੇ ਪੈਸੇ ਦੇ ਦਿੰਦਾ ਮੈਂ। ਉਹਦਾ ਕੋਈ ਜਵਾਬ ਹੁੰਦਾ ਸਾਰਿਆਂ ਦੇ, ਇਹ ਵਿਕ ਚੁੱਕਾ, ਇਹ ਕਿਸੇ ਨੇ ਲੈ ਲਿਆ। ਉੱਥੇ ਜਵਾਬ ਇਹ ਨਹੀਂ ਸੀ, ਸਾਖੀਕਾਰ ਨੂੰ ਦੱਸਣਾ ਚਾਹੀਦਾ, ਜੇ ਕੋਈ ਮਿਲੇ ਤਾਂ ਦੱਸਿਓ ਉਹਨੂੰ ਕਿ Guru Gobind Singh ਦਾ ਜਵਾਬ ਇਹ ਨਹੀਂ ਹੋਣਾ ਚਾਹੀਦਾ ਕਿ ਮੈਂ ਗ੍ਰਹਿਸਥ ਤਿਆਗ ਚੁੱਕਾ। ਨਹੀਂ, ਕਿੱਡਾ ਕਿੱਡਾ ਭੱਦਾ ਮਜ਼ਾਕ ਕੀਤਾ ਸਾਡੇ ਦਸਵੇਂ ਪਾਤਸ਼ਾਹ ਨਾਲ ਸਾਖੀ ਲਿਖਣੇ ਵਾਲੇ। ਤੇ ਉਹਨੇ ਜਵਾਬ ਦਿੱਤਾ ਕਿ ਮੈਂ ਔਰਤ ਦੇ ਨਾਲ ਸਰੀਰਕ ਸੰਬੰਧ ਨਹੀਂ ਬਣਾਉਂਦਾ, ਮੈਂ ਛੱਡ ਦਿੱਤੇ ਸਰੀਰਕ ਸੰਬੰਧ ਬਣਾਉਣੇ। ਜਦੋਂ ਉਹਨੇ ਜਿੱਦ ਕੀਤੀ ਤੇ ਫਿਰ ਉਹ ਕਹਿੰਦੇ ਹਾਂ ਪਤਨੀ ਦਾ ਹੱਕ ਮੈਂ ਦੇ ਦਊਂ। ਨਹੀਂ, ਹੁਣ ਉਹ ਸਾਖੀ ਨੂੰ ਆਧਾਰ ਬਣਾ ਕੇ ਇਹ ਕਿਹਾ ਗਿਆ ਵੀ ਟਕਸਾਲ ਦਾ ਮੁਖੀ ਇਕੱਲਾ ਹੁੰਦਾ, ਤੇ ਧੁੰਮਾ ਤਾਂ ਵੈਸੇ ਵਿਆਹਿਆ ਨਹੀਂ ਸੀ ਪਹਿਲਾਂ। ਭਿੰਡਰਾਂ ਵਾਲੇ ਬਾਰੇ ਭਿੰਡਰਾਂ ਵਾਲੇ ਬਾਰੇ ਗੱਲ ਕਹੀ ਜਾਂਦੀ, ਉਹ ਵਿਆਹੇ ਹੋਏ ਸੀ। ਤੇ ਇਹ ਅਕਸਰ ਉਹਨਾਂ ਦੇ ਕਿਸੇ ਨੂੰ ਪੁੱਛ ਕੇ ਦੇਖੋ ਵੀ ਟਕਸਾਲ ਬਾਰੇ ਗੱਲ ਕਹੀ ਜਾਂਦੀ, ਉਹਨਾਂ ਦੇ ਬੱਚੇ ਆ ਦੋ, ਉਹ ਕਹਿੰਦੇ ਨਹੀਂ ਵੀ ਟਕਸਾਲ ਦੀ ਉੱਥੇ ਬਹਿਣ ਤੋਂ ਬਾਅਦ ਪਰਿਵਾਰ ਦੇ ਨਾਲ ਰਿਸ਼ਤਾ ਨਹੀਂ ਰੱਖਿਆ। ਤੇ ਧੁੰਮੇ ਦਾ ਵੈਸੇ ਨਹੀਂ। ਤੇ ਧੁੰਮੇ ਦੀ ਸਟੇਟਮੈਂਟ ਇਹ ਆਈ ਆ ਵੀ ਸਿੱਖਾਂ ਦੀ ਗਿਣਤੀ ਘਟ ਰਹੀ ਆ, ਹਰ ਪਰਿਵਾਰ ਨੂੰ, ਹਰ ਸਿੱਖ ਨੂੰ, ਹਰ ਜੋੜੇ ਨੂੰ ਪੰਜ ਪੰਜ ਬੱਚੇ ਘੱਟੋ ਘੱਟ ਪੈਦਾ ਕਰਨੇ ਚਾਹੀਦੇ। ਬੜੇ ਬੰਦੇ ਸਾਡੇ ਦਲੀਲਾਂ ਦਿੰਦੇ ਆ ਵੀ ਮਹਾਰਾਜ ਪਾਲਦੇ ਆ, ਗੁਰੂ ਸਾਹਿਬ ਪਾਲਦੇ ਆ। ਠੀਕ ਹੈ ਜੀ, ਵੀ ਅਸੀਂ ਧੁੰਮਾ ਵੀ ਉਹਦੇ ਵਿੱਚ ਕਹਿ ਰਿਹਾ ਆ ਵੀ ਅਕਾਲ ਪੁਰਖ ਜਿਹਨੇ ਉਹ ਭਾਈ ਮੇਦਨੀ ਸੋਈ ਕਰਦਾ ਸਾਰ, ਬੜੀਆਂ ਐਗਜ਼ੈਂਪਲਾਂ ਗੁਰਬਾਣੀ ਦੇ ਵਿੱਚੋਂ ਤੋੜ ਮਰੋੜ ਕੇ ਦਿੱਤੀਆਂ ਜਾਂਦੀਆਂ ਵੀ ਫਿਕਰ ਨਾ ਕਰੋ, ਤੁਸੀਂ ਬੱਚੇ ਵੱਧ ਤੋਂ ਵੱਧ ਪੈਦਾ ਕਰੋ, ਜੇ ਤੁਹਾਤੋਂ ਨਹੀਂ ਵੀ ਪਾਲੇ ਜਾਓਗੇ ਸਾਨੂੰ ਦੇ ਦਿਓ, ਅਸੀਂ ਵੱਡੇ ਵੱਡੇ ਪ੍ਰਚਾਰਕ ਬਣਾਵਾਂਗੇ, ਗ੍ਰੰਥੀ ਬਣਾਵਾਂਗੇ, ਬਾਹਰਲੇ ਮੁਲਕਾਂ 'ਚ ਜਾਣਗੇ, ਸੇਵਾ ਕਰਨਗੇ ਗੁਰਦੁਆਰੇ। ਸਵਾਲ ਸਾਡਾ ਇਹ ਸੀ ਵੀ ਜਿਹੜੀ ਇਹ ਮੰਗ ਆ ਉਹਨਾਂ ਦੀ, ਇਹ ਕੌਮ ਦਾ ਫਿਕਰ ਆ, ਇਹ ਗੁਰੂ ਸਾਹਿਬ ਦੀ ਜ਼ਰੂਰਤ ਸੀ ਕੋਈ? ਇਹ ਪੈਮਾਨਾ ਲੱਗਦਾ ਸੀ ਕਿਤੇ ਗੁਰੂ ਨਾਨਕ ਦੇਵ ਜੀ ਦੇ ਉੱਤੇ ਲੱਗਿਆ ਗਿਣਤੀ ਨਾ ਘਟ ਜਾਏ, ਵੱਧ ਤੋਂ ਵੱਧ ਬੱਚੇ ਪੈਦਾ ਕਰੀਏ। ਫਿਰ ਇਸ ਲਿਹਾਜ਼ ਨਾਲ Guru Gobind Singh ਦੇ ਵੇਲੇ ਤਾਂ ਸਿੱਖੀ ਖਤਮ ਹੋ ਗਈ ਸੀ, ਸੱਚ ਆ ਨਾ? ਸਰਹੰਦ ਤੱਕ ਜਾਂਦੇ ਜਾਂਦੇ ਸਿੱਖੀ ਖਤਮ ਹੋ ਗਈ ਸੀ। ਇਹ ਪੈਮਾਨਾ ਕਿਤੇ ਵੀ ਨਹੀਂ ਰਿਹਾ। ਛੇਵੇਂ ਪਾਤਸ਼ਾਹ ਦੇ ਨਾਲ ਕਿੰਨੇ ਵਿਆਹ ਸੀ ਜੋੜੇ ਆ, ਸੱਤਵੇਂ ਨਾਲ ਕਿੰਨੇ ਜੋੜੇ ਆ, ਦਸਵੇਂ ਪਾਤਸ਼ਾਹ ਨਾਲ ਕਿੰਨੇ ਜੋੜੇ ਆ। ਇਹ ਪੁਜਾਰੀ ਦਾ ਫਿਕਰ ਆ। ਇਹਨਾਂ ਦੀਆਂ ਆਪਣੀਆਂ ਸੰਸਥਾਵਾਂ ਚੱਲਦੀਆਂ, ਮਿਸ਼ਨਰੀ ਕਾਲਜਾਂ ਬਾਰੇ ਵੀ ਆਪਾਂ ਕਹਿੰਦੇ ਹੁੰਦੇ ਆ। ਇਹਨਾਂ ਦੇ ਕਾਲਜ ਆ ਜਿਹੜੇ, ਇਹਨਾਂ ਦੇ ਅਦਾਰੇ ਆ ਜਿਹੜੇ, ਉਹ ਅਕਸਰ ਸ਼੍ਰੋਮਣੀ ਕਮੇਟੀ ਤੋਂ, ਸਰਕਾਰਾਂ ਤੋਂ, ਟਰਸਟਾਂ ਤੋਂ ਫੰਡ ਲੈਂਦੇ, ਉਗਰਾਹੀਆਂ ਇਕੱਠੀਆਂ ਕਰਦੇ। ਜਿੰਨੇ ਬੰਦਿਆਂ ਦੀ ਨੌਕਰੀ, ਜਿੰਨੇ ਜਦੋਂ ਅਸੀਂ ਕਹਿੰਦੇ ਸ਼ਹੀਦਾਂ ਦੇ ਯਤੀਮ ਬੱਚਿਆਂ ਦੇ ਟਰਸਟ ਖੁੱਲੇ ਹੋਏ ਆ, ਫ੍ਰੀ ਪੜ੍ਹਾਈ ਹੁੰਦੀ ਉੱਥੇ, ਉਹਦੇ ਵਿੱਚ ਜਿੰਨੇ ਬੰਦੇ ਆ, ਤੁਸੀਂ ਇਹ ਗੱਲ ਪੱਚੀ ਤੀਹ ਸਾਲ ਪਹਿਲਾਂ, ਪੱਚੀ ਕੁ ਸਾਲ ਪਹਿਲਾਂ ਜਿਹੜਾ ਧਾਮੀ ਹੁਣਾਂ ਵਾਲਾ ਟਰਸਟ ਸੀ, ਬਲਜੀਤ Singh ਖਾਲਸਾ ਹੁਣਾਂ ਦਾ ਜਿਹੜਾ ਧਰਮ Singh ਖਾਲਸਾ, ਧਰਮ Singh ਕਾਸ਼ਤੀਵਾਲ ਟਰਸਟ ਆ, ਸੰਦੀਪ ਕੌਰ ਤਾਂ ਬਲਜੀਤ Singh ਖਾਲਸਾ, ਉੱਥੇ ਜਿਹੜੇ ਬੱਚੇ ਪੜ੍ਹਦੇ ਆ, ਪੜ੍ਹ ਕੇ ਨਿਕਲੇ ਆ, ਜਾਂ ਜਿਹੜੇ ਟੀਚਰ ਉੱਥੇ ਪੜ੍ਹਾ ਕੇ ਨਿਕਲੇ ਆ, ਉਹਨਾਂ ਤੋਂ ਉਹਨਾਂ ਬੱਚਿਆਂ ਦੇ ਵਿਹਾਰ ਬਾਰੇ ਕਦੇ ਪੁੱਛ ਕੇ ਦੇਖੋ। ਇੱਕ ਗੱਲ ਤੁਹਾਨੂੰ ਸਾਰਿਆਂ 'ਚ ਸਾਂਝੀ ਮਿਲਣੀ ਆ, ਉਹਨਾਂ 'ਚ ਈਗੋ ਬਹੁਤ ਆ, ਹੰਕਾਰ ਬਹੁਤ, ਕਿਉਂਕਿ ਉਹ ਆਪਣੇ ਆਪ ਨੂੰ ਈਸਾਈ ਧਰਮ ਦੇ ਬਾਰੇ ਇਹ ਗੱਲ ਕਹੀ ਜਾਂਦੀ ਆ ਭਈ ਕਿਸੇ ਸਮੇਂ ਜਿਹਨੂੰ ਯੂਰਪ ਦੇ ਵਿੱਚ ਡਾਰਕ ਏਜ ਦਾ ਨਾਂ ਦਿੱਤਾ ਗਿਆ, ਪੰਜਵੀਂ ਸਦੀ ਤੋਂ ਲੈ ਕੇ ਬਾਰ੍ਹਵੀਂ ਤੇਰ੍ਹਵੀਂ ਸਦੀ ਤੱਕ, ਜਦੋਂ ਤੱਕ ਯੂਰਪ ਵਿੱਚ ਯੂਨੀਵਰਸਿਟੀਆਂ ਨਹੀਂ ਸੀ ਬਣੀਆਂ, ਜਦੋਂ ਤੱਕ ਪ੍ਰਿੰਟਿੰਗ ਪ੍ਰੈਸ ਨਹੀਂ ਸੀ ਬਣੀ, ਜਦੋਂ ਤੱਕ ਬਾਈਬਲ ਦੇ ਉੱਤੇ ਆਮ ਲੋਕਾਂ ਦਾ ਅਧਿਕਾਰ ਪਹੁੰਚ ਨਹੀਂ ਸੀ ਹੋਈ, ਜਦੋਂ ਤੱਕ ਅਰਸਤੂ ਸੁਕਰਾਤ ਵਰਗਿਆਂ ਨੂੰ ਯੂਨਾਨ ਦੀਆਂ ਲਾਇਬ੍ਰੇਰੀਆਂ ਚੋਂ ਕੱਢ ਕੇ ਯੂਰਪ ਵਿੱਚ ਕਮੈਂਟਰੀ ਕਰਨਾ ਨਹੀਂ ਸੀ ਸ਼ੁਰੂ ਕੀਤਾ ਗਿਆ, ਜਦੋਂ ਤੱਕ ਨਵੀਆਂ ਖੋਜਾਂ ਨਹੀਂ ਸੀ ਸ਼ੁਰੂ ਹੋਈਆਂ, ਜਦੋਂ ਤੱਕ ਯੂਰਪ ਤੇ ਹੋਲੀ ਸੋਲੀ ਕ੍ਰਿਸਚੀਅਨਿਟੀ ਦਾ ਪੂਰਾ ਅਧਿਕਾਰ ਸੀ, ਖਾਸ ਕਰਕੇ ਜੇ ਦੇਖੀਏ ਪੰਦਰਵੀਂ ਸਦੀ ਦੇ ਦੁਆਲੇ ਜਦੋਂ ਆਟੋਮਨ ਅੰਪਾਇਰ ਤੁਰਕੀ ਵੱਲ ਨੂੰ ਆਉਂਦਾ, ਉਦੋਂ ਯੂਰਪ ਟੁੱਟਣਾ ਸ਼ੁਰੂ, ਕਿਉਂਕਿ ਟਰਕੀ ਆ ਜਿਹਨੂੰ ਤੁਰਕੀ ਕਹਿੰਦੇ ਆ ਨਾ, ਉਹ ਮਿਡਲ ਈਸਟ ਤੇ ਮਿਡਲ ਈਸਟ ਤੇ ਯੂਰਪ ਦੇ ਵਿਚਾਲੇ ਇੱਕ ਫੈਂਸ ਬਣੀ ਹੋਈ ਸੀ, ਉੱਥੋਂ ਲੰਘੇ ਤੋਂ ਬਿਨਾਂ ਯੂਰਪ ਆ ਨਹੀਂ ਸੀ ਸਕਦੇ ਤੁਸੀਂ। ਤੇ ਯੂਰਪ ਦੇ ਵਿੱਚ ਕ੍ਰਿਸਚੀਅਨਿਟੀ ਦਾ ਪ੍ਰਭਾਵ ਸੀ, ਉਹ ਸੱਤ ਅੱਠ ਸੌ ਸਾਲ ਤੱਕ ਲਗਾਤਾਰ ਕੁਛ ਨਵਾਂ ਹੋਣ ਨਹੀਂ ਦਿੱਤਾ ਗਿਆ। ਜਦੋਂ ਤੁਰਕੀ ਦੇ ਉੱਤੇ ਆ ਕੇ ਉਹਨਾਂ ਦਾ ਕਬਜ਼ਾ ਹੋਇਆ ਤੇ ਉਹਨਾਂ ਨੇ ਯੂਰਪ ਅੰਦਰ ਆ ਕੇ ਇੰਟਰ ਹੋ ਕੇ ਹਮਲੇ ਕਰਨੇ ਸ਼ੁਰੂ ਕੀਤੇ। ਔਰ ਤੁਰ ਤੁਰਕੀ ਦੇ ਵਿੱਚ ਵੀ ਇਹ ਵਾਪਰਿਆ ਕਿ ਜਦੋਂ ਉਹਨਾਂ ਦਾ ਕਬਜ਼ਾ, ਜਦੋਂ ਲੜਾਈ ਲੱਗੀ ਨਾ, ਉਦੋਂ ਯੂਰਪ ਦੀਆਂ ਬਹੁਤ ਸਾਰੀਆਂ ਚਰਚਾਂ ਨੂੰ, ਬਹੁਤ ਸੰਸਥਾਵਾਂ ਨੂੰ ਤੁਰਕੀ ਵੱਲੋਂ ਸੁਨੇਹੇ ਭੇਜੇ ਗਏ। ਉੱਥੇ ਕ੍ਰਿਸਚੀਨਾਂ ਦਾ ਕਬਜ਼ਾ ਸੀ, ਸੁਨੇਹੇ ਭੇਜੇ ਗਏ ਕਿ ਜਲਦੀ ਤੋਂ ਜਲਦੀ ਮਦਦ ਲੈ ਕੇ ਪਹੁੰਚੋ। ਕੁਛ ਮਦਦ ਪਹੁੰਚੀ ਨਹੀਂ ਤੇ ਕੁਛ ਜੇ ਪਹੁੰਚੀ ਤੇ ਉਹ ਸਾਰਥਕ ਨਾ ਹੋਈ।
ਜਿਸ ਕਰਕੇ ਅਟੈਂਪਟ ਕੀਤੀ ਉਹਨਾਂ ਨੇ, ਠੀਕ ਹੈ, ਇੱਕ ਪਾਸਿਓਂ ਤੋਪਾਂ ਨਾਲ, ਇੱਕ ਪਾਸਿਓਂ ਕਰਕੇ। ਆਪਾਂ ਅੱਗੇ ਵੀ ਗੱਲ ਕਰਦੇ ਸੀ ਵੀ ਬੜੀ ਸਟਰਗਲ ਦੇ ਨਾਲ ਤੁਸੀਂ ਉਹ ਉਹ ਨੈਟਫਲਿਕਸ ਦੇ ਉੱਤੇ ਪਿਆ ਆ, ਉਹਨਾਂ ਦਾ ਕਬਜ਼ਾ ਹੋਇਆ ਕਿੱਦਾਂ ਆਟੋਮਨ ਅੰਪਾਇਰ ਦਾ, ਉਹਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਸਕਦਾ ਵੀ ਕਿੱਡਾ ਵੱਡਾ ਗੜ੍ਹ ਸੀ ਉਹ। ਪਰ ਉਹ ਜਦੋਂ ਨਹੀਂ ਪਹੁੰਚੀ ਮਦਦ ਤੇ ਉਹਨਾਂ ਨੂੰ ਵੀ ਲੱਗਾ, ਕ੍ਰਿਸਚੀਅਨ ਈਸਾਈ ਧਰਮ ਦੇ ਪਾਦਰੀ ਜਿਹੜੇ ਹੈੱਡ ਸੀ, ਉਹਨਾਂ ਨੂੰ ਲੱਗਾ ਵੀ ਲੋਕਾਂ ਦਾ ਵਿਸ਼ਵਾਸ ਉੱਠ ਗਿਆ, ਹੁਣ ਗੱਲ ਨਹੀਂ ਕਰ ਰਹੇ, ਹੁਣ ਯਕੀਨ ਕਰਨੋਂ ਹਟ ਗਏ, ਹੁਣ ਤਾਂ ਸਵਾਲ ਹੋਣ ਲੱਗ ਪਏ। ਇੱਧਰ ਜਰਮਨ ਦੇ ਵਿੱਚ ਮਾਰਟਨ ਲੂਥਰ ਵਰਗਿਆਂ ਨੇ ਆਮ ਲੋਕਾਂ ਦੇ ਅੰਦਰ ਪ੍ਰਚਾਰ ਕੀਤਾ, ਉਹਨਾਂ ਨੂੰ ਜਾਗਰਤੀ ਆਈ। ਫਿਰ ਉਹਨਾਂ ਨੇ ਜਿਹੜੇ ਵੱਡੇ ਸਕਾਲਰ ਸੀ ਉਹਨਾਂ ਨੂੰ ਅਪਰੋਚ ਕਰਕੇ, ਉਹਨਾਂ ਨੂੰ ਕਨਵਿੰਸ ਕਰਕੇ ਇਨਕਰੇਜ ਕੀਤਾ, ਥੋੜ੍ਹਾ ਜਿਹਾ ਮੋਟੀਵੇਟ ਕੀਤਾ ਵੀ ਤੁਸੀਂ ਬਾਈਬਲ ਪੜ੍ਹ ਕੇ, ਧਰਮ ਦੀ ਸਟੱਡੀ ਕਰਕੇ ਲੱਭੋ, ਆਪਾਂ ਦੁਨੀਆ ਦੇ ਮੂਹਰੇ ਗੱਲਾਂ ਰੱਖੀਏ, ਸਾਬਤ ਕਰੀਏ। ਜਦੋਂ ਲੱਭਣ ਲੱਗੇ ਉਹਨਾਂ ਨੂੰ ਹੋਰੇ ਕੁਛ ਲੱਭਿਆ। ਉਹ ਖੋਜਣ ਇਸ ਕਰਕੇ ਲੱਗੇ ਸੀ ਵੀ ਇਹਦੇ ਵਿੱਚੋਂ ਵੱਡੀਆਂ ਵਧੀਆ ਗੱਲਾਂ, ਹੀਰੇ ਮੋਤੀ ਕੱਢ ਕੇ ਲੋਕਾਂ ਮੂਹਰੇ ਸਿੱਟੀਏ, ਪਰ ਜੋ ਲੱਭਿਆ ਉਹਨਾਂ ਨੇ ਉਹਨਾਂ ਤੋਂ ਛੁਪਾਇਆ ਨਹੀਂ ਗਿਆ। ਉਹ ਹੌਲੀ ਹੌਲੀ ਕੋਈ ਕਹਿੰਦਾ ਧਰਤੀ ਚਪਟੀ ਨਹੀਂ ਹੈਗੀ ਭਾਈ, ਗੋਲ ਆ, ਠੀਕ ਹੈ, ਦੁਨੀਆ ਦੇ ਬਣਾਉਣ ਦੇ ਬਾਰੇ ਧਾਰਨਾਵਾਂ ਹੌਲੀ ਹੌਲੀ ਗਲਤ ਸਾਬਤ ਹੋ ਗਈਆਂ, ਠੀਕ ਹੈ। ਫਿਰ ਤਰੱਕੀ ਜਿਹੜੀ ਆ ਹੋਣੀ ਸ਼ੁਰੂ ਹੋਈ। ਉਹ ਪਰ ਜਿਹੜੀ ਡਾਰਕ ਏਜ ਸੀ ਉਹਨੇ ਉਹਨੇ ਕੋਈ ਪਾਸਾ ਹਿੱਲਣ ਨਹੀਂ ਦਿੱਤਾ, ਅੱਗੇ ਵਧਣ ਨਹੀਂ ਦਿੱਤਾ। ਤੇ ਜਦੋਂ ਆਈ ਹਨੇਰੀ ਝੁੱਲੀ ਆ, ਉਦੋਂ ਗੁਰੂ ਸਾਹਿਬ ਦਾ ਟਾਈਮ ਜਿਹੜਾ ਆ ਉਹ ਉਹ ਟਾਈਮ ਆ। ਜਿੱਦਾਂ ਉੱਥੇ ਸਵਾਲ ਲੋਕਾਂ ਦੇ ਦੱਬੇ ਜਾਂਦੇ ਸੀ, ਇੱਦਾਂ ਹੀ ਸਾਡੇ ਨਾਲ ਸਾਡੇ ਨਾਲ ਤਿੰਨ ਚਾਰ ਸੌ ਸਾਲ ਬਾਅਦ ਤੱਕ ਵੀ ਇੱਦਾਂ ਹੁੰਦਾ ਗਿਆ। ਜਿਹੜੀਆਂ ਗੱਲਾਂ ਗੁਰੂ ਸਾਹਿਬ ਦੇ ਨਾਲ ਸ਼ਾਇਦ ਵਡਿਆਉਣ ਨੂੰ ਕੀਤੀਆਂ ਜਾਂ ਆਪਣੀਆਂ ਦੁਕਾਨਾਂ ਚਲਾਉਣ ਨੂੰ ਕੀਤੀਆਂ, ਪਰ ਉਹਨਾਂ ਦੀ ਕੋਈ ਸੈਂਸ ਨਹੀਂ ਬਣਦੀ। ਹੁਣ ਜਦੋਂ ਟਕਸਾਲ ਦੇ ਮੁਖੀ ਦੇ ਬਾਰੇ ਇਹ ਗੱਲ ਕਹੀ ਜਾਂਦੀ ਆ ਵੀ ਵਿਆਹ ਨਹੀਂ ਕਰਾਉਂਦਾ, ਤੇ ਧੁੰਮੇ ਨੇ ਇਹ ਇਹ ਫਿਕਰ ਜਿਹੜਾ ਜ਼ਾਹਰ ਕੀਤਾ ਕਿ ਪੰਜ ਪੰਜ ਬੱਚੇ ਇੱਕ ਇੱਕ ਪਰਿਵਾਰ ਦੇ ਵਿੱਚ ਹੋਣ, ਤਾਂ ਕਿ ਅਸੀਂ ਹੁਣ ਫਿਕਰ ਇਹਨਾਂ ਨੂੰ ਕੌਮ ਦਾ ਨਹੀਂ ਹੈ, ਫਿਕਰ ਇਹਨਾਂ ਨੂੰ ਆਪਣੀ ਦੁਕਾਨਦਾਰੀ ਦਾ ਹੈ।